ਸਾਰੰਗ ਰਾਗ ਵਿੱਚ ਇੱਕ ਸ਼ਬਦ ਹੈ, ਉਹਦਾ ਸਿਰਲੇਖ ਹੈ ਸਾਰੰਗ ਮਹੱਲਾ ਪੰਜਵਾਂ ਸੂਰਦਾਸ। ਗੁਰੂ ਅਰਜਨ ਦੇਵ ਜੀ ਦਾ ਤਖੱਲੁਸ ਸੂਰਦਾਸ ਨਹੀਂ ਹੈ। ਇਹ ਭਗਤ ਬਿੰਦਰਾਬਨ ਦਾ ਵਾਸੀ ਸੀ। ਇਹਨੇ ਗੁਰੂ ਨਾਨਕ ਦੇ ਘਰ ਦੀ ਬੜੀ ਉਪਮਾ ਸੁਣੀ, ਨਾਲ ਇਹ ਵੀ ਸੁਣਿਆ ਕਿ ਹੁਣ ਗੁਰੂ ਨਾਨਕ ਦੇ ਸਿੰਘਾਸਣ ਤੇ ਗੱਦੀ ਤੇ ਪੰਜਵੀਂ ਜੋਤ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਰਾਜਮਾਨ ਨੇ ਤੇ ਉਹ ਇੱਕ ਬੋਹਤ ਬਣਾ ਰਹੇ ਨੇ, ਜਹਾਜ਼ ਬਣਾ ਰਹੇ ਨੇ, ਬਾਣੀ ਗੁਰੂ ਦੀ ਰਚਨਾ ਕਰ ਰਹੇ ਨੇ, ਗੁਰੂ ਗ੍ਰੰਥ ਦੀ ਬੀੜ ਬਣਾ ਰਹੇ ਨੇ ਔਰ ਉਸ ਦਾ ਪ੍ਰਕਾਸ਼ ਹੋਵੇਗਾ ਹਰੀਮੰਦਰ ਦੇ ਵਿੱਚ। ਇਹ ਸੋ ਇਸਨੇ ਬਿੰਦਰਾਬਨ ਦੇ ਸੁਣੀ। ਬ੍ਰਹਮ ਗਿਆਨੀ ਸੀ, ਅੰਦਰੋਂ ਕਵਿਤਾ ਫੁੱਟਦੀ ਸੀ ਝਰਨਿਆਂ ਦੀ ਤਰ੍ਹਾਂ, ਪਰ ਸੂਰਮਾ ਨੇਤਰਹੀਣ ਸੀ, ਅੰਧਾ ਸੀ। ਕਹਿੰਦਾ ਜਾਵਾਂ ਤੇ ਕਿਸ ਤਰ੍ਹਾਂ ਜਾਵਾਂ, ਪਰ ਇਸ ਦੀ ਤੁਸੀਂ ਹਿੰਮਤ ਦੇਖੋ। ਹੱਥ ਜੋੜ ਕੇ ਇਸਨੇ ਪ੍ਰਾਰਥਨਾ ਕੀਤੀ, ਐ ਗੁਰੂ ਨਾਨਕ, ਮੈਂ ਤੇਰੇ ਕਦਮਾਂ ਤੱਕ ਪਹੁੰਚਣਾ ਹੈ, ਅੱਖ ਕੋਈ ਨਹੀਂ ਮੇਰੇ ਕੋਲ, ਪੈਰ ਹੈਗੇ ਨੇ, ਮੈਂ ਆਪਣੇ ਪੈਰਾਂ ਦੇ ਆਸਰੇ ਤੇ ਚੱਲਣਾ, ਅੱਖਾਂ ਤੂੰ ਮੈਨੂੰ ਦੇ, ਦ੍ਰਿਸ਼ਟੀ ਤੂੰ ਦੇ। ਇਹ ਬਿੰਦਰਾਬਨ ਤੋਂ ਪੈਦਲ ਚੱਲਿਆ ਔਰ 5.5 ਮਹੀਨਿਆਂ ਦੀ ਮੁਸਾਫਰਤ ਤੋਂ ਬਾਅਦ ਅੰਮ੍ਰਿਤਸਰ ਪਹੁੰਚਿਆ ਪੈਦਲ। ਕਦੀ ਕਿਧਰੇ ਠੋਕਰ ਖਾ, ਕਿਧਰੇ ਠੋਕਰ ਪਾ, ਕਿਸੇ ਨੇ ਬਾਂਹ ਪਕੜ ਲਈ, ਕਿਸੇ ਨੇ ਮੀਲ ਤੱਕ ਰਸਤਾ ਦਿਖਾ ਦਿੱਤਾ, ਕਿਸੇ ਨੇ 2 ਫਰਲਾਂਗ ਤੱਕ ਤੋਰਿਆ। ਇਸ ਤਰੀਕੇ ਨਾਲ ਚੱਲਦਾ ਚੱਲਦਾ ਪੁੱਛਦਾ ਪੁੱਛਦਾ ਇਹ ਪਹੁੰਚਿਆ ਸ੍ਰੀ ਅੰਮ੍ਰਿਤਸਰ। ਪਰ ਅੰਮ੍ਰਿਤਸਰ ਤੱਕ ਪਹੁੰਚਦਿਆਂ ਪਹੁੰਚਦਿਆਂ ਤਨ ਦੇ ਕੱਪੜੇ ਲੀਰਾਂ ਲੀਰਾਂ ਹੋ ਗਏ ਤੇ ਰਸਤੇ ਦੀ ਮੁਸਾਫਰਤ ਨੇ ਕੁਝ ਨਿਢਾਲ ਵੀ ਕਰ ਦਿੱਤਾ, ਕਮਜ਼ੋਰ ਵੀ ਕਰ ਦਿੱਤਾ। ਭਰੀ ਹੋਈ ਸੰਗਤ ਸੀ, ਬੜੇ ਬੜੇ ਵਿਦਵਾਨ ਉੱਘੇ ਸੰਗਤ ਵਿੱਚ ਬੈਠੇ, ਸਤਿਗੁਰੂ ਦੇਵ ਜੀ ਮਹਾਰਾਜ ਬਿਰਾਜਮਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਸਨੀਫ ਕਰਾ ਰਹੇ ਸਨ। ਭਾਈ ਗੁਰਦਾਸ ਜੀ ਲਿਖਦੇ ਪਏ ਸਨ, ਸਤਿਗੁਰ ਉਚਾਰਨ ਪਏ ਕਰਦੇ ਸਨ। ਕਹਿੰਦੇ ਨੇ ਉੱਥੇ ਹੋਰ ਬੇਸ਼ੁਮਾਰ ਭਗਤ ਆਏ ਆਪਣੀਆਂ ਆਪਣੀਆਂ ਰਚਨਾਵਾਂ ਲੈ ਕੇ। ਸੂਰਦਾਸ ਉਸੇ ਵਕਤ ਪਹੁੰਚਿਆ ਜਦ ਲਾਹੌਰ ਦਾ ਛੱਜੂ ਭਗਤ ਵੀ ਬੈਠਾ ਸੀ, ਕਾਨਾ ਵੀ ਬੈਠਾ ਸੀ, ਭਗਤ ਸੂਫੀ ਸੰਤ ਜਮਾਲ ਹੁਸੈਨ ਵੀ ਬੈਠਾ ਸੀ। ਇਸ ਤਰ੍ਹਾਂ ਦੇ ਪ੍ਰਤਿਸ਼ਠਿਤ ਮਨੁੱਖ ਬੈਠੇ ਸਨ। ਸੂਰਦਾਸ ਵੀ ਪਹੁੰਚ ਗਿਆ, ਲੀਰਾਂ ਦੇ ਵਿੱਚ ਧੂੜ ਦੇ ਨਾਲ ਲਿਬੜਿਆ ਹੋਇਆ, ਪੈਦਲ ਚੱਲ ਕੇ, ਪੈਰ ਸੁੱਜੇ ਹੋਏ, ਕੁਝ ਛਾਲੇ, ਸਭ ਤੋਂ ਪਿੱਛੇ ਬੈਠ ਗਿਆ। ਇਹ ਜਿਹੜੇ ਆਏ ਸਨ ਭਗਤ ਲਾਹੌਰ ਤੋਂ, ਇਹਨਾਂ ਦੀ ਰਚਨਾ ਸਤਿਗੁਰ ਨੇ ਸੁਣਨੀ ਸੀ। ਤੋ ਕਾਨੇ ਨੂੰ ਖੜਾ ਕੀਤਾ, ਭਗਤ ਤੂੰ ਸੁਣਾ ਆਪਣੀ ਗੱਲ। ਇਹ ਆਏ ਸਨ ਇਸ ਭਾਵ ਨੂੰ ਮੁੱਖ ਲੈ ਕੇ, ਇਹ ਜਿਹੜਾ ਬੋਹਤ ਤੁਸੀਂ ਬਣਾ ਰਹੇ ਹੋ, ਇਹ ਜਿਹੜਾ ਜਹਾਜ਼ ਤੁਸੀਂ ਬਣਾ ਰਹੇ ਹੋ, ਜੋ ਜਗਤ ਦੇ ਗੁਰੂ ਹੋਣਗੇ, ਉਹਦੇ ਸਾਡੀ ਰਚਨਾ ਵੀ ਦਰਜ ਕਰੋ ਜਿਹੜੀ ਰੱਬੋਂ ਆਈ ਹੈ।
ਸਾਹਿਬ ਕਹਿਣ ਲੱਗੇ, ਅੱਛਾ ਸੁਣਾ। ਕਾਨਾ ਇਹ ਬੋਲ ਸੁਣਾਉਂਦਾ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਮੈਂ ਉਹੀ ਰੇ, ਮੈਂ ਉਹੀ ਰੇ। ਅਜੇ ਪੂਰਾ ਛੰਦ ਇਸਨੇ ਸੁਣਾਣਾ ਸੀ। ਸਤਿਗੁਰ ਕਹਿਣ ਲੱਗੇ, ਚੁੱਪ ਕਰ ਜਾ, ਬਸ ਹੋਰ ਨਹੀਂ ਸੁਣਨੀ। ਅਸੀਂ ਮੈਂ ਦੇ ਚ ਲੀਨ ਨਹੀਂ ਆਉਣਾ, ਅਸੀਂ ਤੂੰ ਦੇ ਚ ਲੀਨ ਹੋਣਾ। ਅਸੀਂ ਤੇ ਇਹ ਦਰਜ ਕਰਨਾ ਹੈ, ਤੂੰ ਤੂੰ ਕਰਤਾ ਤੂੰ ਭਾਇਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇ ਕਹਾਂ ਤਤ ਤੂੰ, ਮੈਂ ਨਹੀਂ ਵਧਾਣੀ, ਤੂੰ ਨੂੰ ਜਨਮ ਦੇਣਾ। ਇਹ ਬੋਲ ਦਰਜ ਨਹੀਂ ਹੋ ਸਕਦੇ। ਕਹਿੰਦੇ ਨੇ ਛੱਜੂ ਦੀ ਵਾਰੀ ਆਈ, ਉਹ ਕਹਿਣ ਲੱਗਾ, ਕਾਗਜ਼ ਸੰਦੀ ਪੂਤਰੀ ਤੋ ਵੀ ਪ੍ਰਿਯ ਨ ਨਿਹਾਰ, ਯਹੀ ਮਾਰ ਲੈ ਜਾਵਈ ਯਥਾ ਬਿਲੋਚਨ ਧਾਰ। ਭਈ ਇਸਤਰੀ ਅਗਰ ਕਾਗਜ਼ ਦੀ ਵੀ ਬਣੀ ਹੋਈ ਹੋਵੇ ਨਾ ਵੇਖ, ਕਿਉਂਕਿ ਨਰਕਾਂ 'ਚ ਲੈ ਜਾਂਦੀ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਤੂੰ ਤੇ ਮਹਿਫਿਲ ਹੀ ਮੈਲੀ ਕਰ ਦਿੱਤੀ, ਇੱਕ ਪਾਸੇ ਹੋ। ਇਹ ਗਾਲ ਪਹਿਲੇ ਆਪਣੀ ਮਾਂ ਨੂੰ ਕੱਢ, ਆਪਣੀ ਭੈਣ ਨੂੰ ਕੱਢ, ਕਿਆ ਉਹਨਾਂ ਨੂੰ ਨਹੀਂ ਵੇਖਦਾ ਰਿਹਾ? ਕਸੂਰ ਤੇਰੀ ਦ੍ਰਿਸ਼ਟੀ ਦਾ ਤੇ ਸਾਰੀ ਇਸਤਰੀ ਜਗਤ ਦੀ ਤੂੰ ਨਿੰਦਾ ਕਰ, ਸਾਰੇ ਇਸਤਰੀ ਸਮਾਜ ਨੂੰ ਤੂੰ ਵੰਡ ਦੇਣਾ। ਨਹੀਂ, ਇਹ ਤੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸਤਰੀ ਜ਼ਾਤ ਦੀ ਨਿੰਦਾ ਵਾਸਤੇ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਥਾਂ ਨਹੀਂ। ਛੱਜੂ ਵੀ ਇੱਕ ਪਾਸੇ ਬੈਠ ਗਏ। ਬੜੇ ਬੜੇ ਭਗਤਾਂ ਦੇ ਬੋਲ ਜਦ ਰੱਦ ਹੋਣ ਲੱਗੇ ਤਾਂ ਉੱਥੇ ਆਇਆ ਹੋਇਆ ਸੀ ਜਮਾਲ ਹੁਸੈਨ, ਉਹ ਅੰਦਰੋਂ ਹੀ ਹੌਸਲਾ ਹਾਰ ਬੈਠਾ, ਬਈ ਗੱਲ ਸੁਣਾਣੀ ਨਹੀਂ। ਸਤਿਗੁਰ ਨੇ ਸੁਭਾਵਕ ਕਿਹਾ ਸੂਫੀ ਫਕੀਰ ਨੂੰ, ਪੁਰਖਾ ਤੂੰ ਸੁਣਾ। ਉਹ ਖੜਾ ਹੋਇਆ, ਕਹਿਣ ਲੱਗਾ, ਮਹਾਰਾਜ ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਬੋਲਾਂ ਵਾਸਤੇ ਥਾਂ ਨਹੀਂ ਮੰਨਦਾ, ਕਿਉਂਕਿ ਮੈਂ ਵੇਖ ਲਿਆ ਮੇਰੇ ਬੋਲ ਕੁਛ ਨਹੀਂ, ਲੇਕਿਨ ਆਪ ਨੇ ਹੁਕਮ ਕੀਤਾ ਤੇ ਮੈਂ ਸੁਣਾਣਾ। ਚੁੱਪ ਵੇ ਅੜਿਆ ਚੁੱਪ, ਬੋਲਣ ਦੀ ਨਹੀਂ ਜਾ। ਮੁਲਤਾਨੀ ਸੀ ਤੇ ਜਮਾਲ ਹੁਸੈਨ। ਤੇ ਜਿਉਂ ਇਹ ਕਹਿੰਦਾ, ਸਾਹਿਬ ਕਹਿੰਦੇ ਵਾਕਈ ਤੂੰ ਚੁੱਪ ਹੀ ਹੈ। ਸਾਡਾ ਸਿਧਾਂਤ ਇਹ ਹੈ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਕੁਛ ਬੋਲਣਾ ਹੈ, ਕੁਛ ਸੁਣਨਾ ਹੈ, ਚੁੱਪ ਨਹੀਂ ਰਹਿਣਾ, ਮੌਨੀ ਨਹੀਂ ਬਣਨਾ, ਖਾਮੋਸ਼ੀ ਨਹੀਂ ਅਖਤਿਆਰ ਕਰਨੀ। ਕਹਿੰਦੇ ਨੇ ਜਦ ਇਹ ਸਾਰੇ ਭਗਤ ਬੈਠ ਗਏ ਤਾਂ ਸਭ ਤੋਂ ਅਖੀਰ ਬੈਠਾ ਸੀ ਉਹ ਸੂਰਦਾਸ, ਖੜਾ ਹੋ ਗਿਆ। ਕਹਿਣ ਲੱਗਾ, ਪਾਤਸ਼ਾਹ ਮੈਂ ਵੀ ਆਇਆ ਬਿੰਦਰਾਬਨ ਤੋਂ। ਸਤਿਗੁਰ ਕਹਿਣ ਲੱਗੇ, ਅਸੀਂ ਬੋਲ ਹੀ ਤੇਰੇ ਸੁਣਨੇ ਨੇ ਔਰ ਤੇਰੀ ਉਡੀਕ 'ਚ ਬੈਠੇ ਹਾਂ, ਤੂੰ ਸੁਣਾ, ਜ਼ਰੂਰ ਸੁਣਾ। ਕਹਿਣ ਲੱਗਾ, ਪਾਤਸ਼ਾਹ ਮੈਂ ਫਿਰ ਗਾ ਕੇ ਸੁਣਾਵਾਂਗਾ। ਉਹਦੇ ਕੋਲ ਇੱਕ ਤਾਰਾ ਸੀ, ਉਹਨੇ ਇੱਕ ਤਾਰਾ ਕੱਢਿਆ ਤੇ ਸਾਰੰਗ ਦੀ ਧੁਨ ਅਲਾਪੀ, ਯਾਨੀ ਦਿਨ ਦੇ ਦੁਪਹਿਰ ਦਾ ਵਕਤ ਤੇ ਇਹ ਸਾਰੰਗ ਰਾਗ ਦਾ ਵਕਤ ਹੈ। ਦੁਪਹਿਰ ਹੋ ਚੁੱਕੀ ਸੀ, ਸਵੇਰੇ ਤੋਂ ਸਤਿਗੁਰ ਨੇ ਅੰਮ੍ਰਿਤ ਵੇਲੇ ਦੇ ਸੰਤ ਸਮਾਗਮ ਤੋਂ ਬਾਅਦ, ਨਿਤਨੇਮ ਤੋਂ ਬਾਅਦ ਇਹ ਸਾਰਾ ਪ੍ਰੋਗਰਾਮ ਆਰੰਭਿਆ ਹੋਇਆ ਸੀ, ਦੁਪਹਿਰ ਹੋ ਗਈ ਸੀ।
ਤੋ ਦੁਪਹਿਰ ਦਾ ਰਾਗ ਹੈ ਸਾਰੰਗ, ਉਹਨੇ ਸਾਰੰਗ ਦੀ ਧੁਨ ਅਲਾਪੀ। ਕਹਿੰਦਾ ਉਹਦੇ ਅਲਾਪ ਦੇ ਵਿੱਚ ਵੀ ਕੋਈ ਮਸਤੀ ਸੀ, ਉਹਦੇ ਅਲਾਪ ਦੇ ਵਿੱਚ ਵੀ ਕੋਈ ਗੱਲ ਸੀ। ਜਿਉਂ ਉਸਨੇ ਸਾਰੰਗ ਦੀ ਧੁਨ ਅਲਾਪੀ ਤੇ ਇੱਕ ਪੰਕਤੀ ਆਪਣੀ ਜ਼ਬਾਨ ਤੋਂ ਕੱਢੀ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਛਾੜ ਮਨ ਹਰ ਬੇਮੁਖਨ ਕੋ ਸੰਗ। ਇਸ ਪੰਕਤੀ ਦੇ ਉਚਾਰਨ ਕਰਦਿਆਂ ਦੀ ਸਮਾਧੀ ਲੱਗ ਗਈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਦੁਪਹਿਰਾਂ ਢਲਣ ਲੱਗ ਪਈਆਂ, ਉਹ ਆਪਣੀ ਸਮਾਧੀ 'ਚ ਸਤਿਗੁਰ ਬੈਠੇ ਨੇ ਉਸੇ ਤਰ੍ਹਾਂ ਵੀ ਹੋਰ ਕਹੇਗਾ ਤੇ ਸੁਣਾਂਗੇ। ਸਾਰਾ ਮੰਡਲ ਵਿਸਮਾਦ ਹੋਇਆ ਬੈਠਾ, ਉਹਦੇ ਅਲਾਪ ਨੇ ਵਿਸਮਾਦ ਕਰ ਦਿੱਤਾ ਔਰ ਉਹਦੀ ਸਮਾਧੀ ਨੇ ਸਾਰਿਆਂ ਦੀ ਸਮਾਧੀ ਲਾ ਦਿੱਤੀ। ਛਾੜ ਮਨ ਹਰ ਬੇਮੁਖਨ ਕੋ ਸੰਗ। ਕਨਲ ਲਾਂਗਰੀ ਸਿੰਘ ਆ ਗਿਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬਿਨੈ ਕਰਨ ਲੱਗਾ, ਪਾਤਸ਼ਾਹ ਲੰਗਰ ਤਿਆਰ ਹੈ ਤੇ ਦੂਰ ਦੂਰ ਦੀਆਂ ਸੰਗਤਾਂ ਆਈਆਂ ਨੇ, ਉਹ ਪੰਗਤ 'ਚ ਬੈਠੀਆਂ ਨੇ ਤੇ ਦੁਪਹਿਰਾਂ ਢਲਣ ਲੱਗ ਪਈਆਂ ਨੇ, ਤੇ ਆਪ ਆਓ ਪ੍ਰਸ਼ਾਦ ਛਕੋ ਤਾਂ ਕਿ ਸੰਗਤ ਵੀ ਛਕੇ। ਸਤਿਗੁਰੂ ਹੁਣ ਸੋਚਦੇ ਨੇ, ਜੇ ਨਾ ਜਾਈਏ ਸੰਗਤ ਉਡੀਕਦੀ ਪਈ ਹੈ ਔਰ ਲੰਗਰ ਦੀ ਤੋਹੀਨ ਹੈ, ਤੇ ਜੇ ਜਾਂਦੇ ਹਾਂ ਤੇ ਇਹ ਭਗਤ ਦਾ ਸ਼ਬਦ, ਭਗਤ ਦੀ ਪੰਕਤੀ ਇਹ ਸਮਾਧੀ ਵਿੱਚ ਹੈ। ਸਾਹਿਬ ਭਾਈ ਗੁਰਦਾਸ ਜੀ ਨੂੰ ਕਹਿਣ ਲੱਗੇ, ਅੱਛਾ ਇਸ ਭਗਤ ਦੀ ਇੱਕੋ ਹੀ ਪੰਕਤੀ ਚਲਾਓ, ਫਿਰ ਸਮਾਪਤੀ ਕਰਕੇ ਜਾਵਾਂਗੇ, ਕਿਉਂਕਿ ਇਹਦੀ ਸਮਾਧੀ ਦਾ ਕੋਈ ਪਤਾ ਨਹੀਂ ਇਹ ਕਦੋਂ ਵਾਪਸ ਆਏ, ਇਹ ਤੇ ਜੁੜ ਗਏ। ਆਪ ਸੁਣ ਕੇ ਹੈਰਾਨ ਹੋਗੇ, ਇੱਕੋ ਹੀ ਪੰਕਤੀ ਦਰਜ ਹੈ, ਇੱਕੋ ਹੀ, ਛਾੜ ਮਨ ਹਰ ਬੇਮੁਖਨ ਕੋ ਸੰਗ, ਸਾਰੰਗ ਰਾਗ ਦੇ ਵਿੱਚ ਇੱਕੋ ਹੀ ਪੰਕਤੀ ਹੈ, ਨਾ ਅੱਗੇ ਕੋਈ ਪੰਕਤੀ ਹੈ ਨਾ ਪਿੱਛੇ ਕੋਈ ਪੰਕਤੀ ਹੈ। ਛਾੜ ਮਨ ਹਰ ਬੇਮੁਖਨ ਕੋ ਸੰਗ। ਜਿਸ ਵਕਤ ਭਾਈ ਗੁਰਦਾਸ ਜੀ ਨੇ ਕਲਮ ਚੁੱਕੀ ਤੇ ਉਹਨਾਂ ਨੇ ਸ਼ੰਕਾ ਖੜਾ ਕਰ ਦਿੱਤਾ, ਮਹਾਰਾਜ ਕਿਸੇ ਨੂੰ ਕੀ ਪਤਾ ਚੱਲੇਗਾ ਇਹ ਪੰਕਤੀ ਸੂਰਦਾਸ ਦੀ ਹੈ, ਕਿਸੇ ਨੂੰ ਕੀ ਪਤਾ ਚੱਲੇਗਾ, ਇਸ ਪੰਕਤੀ ਦੇ ਵਿੱਚ ਨਾਮ ਤੇ ਹੈ ਨਹੀਂ, ਇਹਦੇ ਉੱਪਰ ਕੀ ਲਿਖੀ ਹੈ? ਸਾਹਿਬ ਕਹਿਣ ਲੱਗੇ ਇਸ ਪੰਕਤੀ ਨੂੰ ਬਾਕੀ ਅਸੀਂ ਪੂਰਾ ਕਰਨਾ ਹੈ। ਮਹਾਰਾਜ ਤੇ ਉਹ ਸ਼ਬਦ ਤੁਹਾਡਾ ਹੋ ਜਾਏਗਾ। ਕਹਿਣ ਲੱਗੇ ਬਾਕੀ ਦੀਆਂ ਪੰਕਤੀਆਂ ਇਸ ਭਗਤ ਨੂੰ ਅਸੀਂ ਸਰੋਪਾ ਦੇਣਾ, ਜਿਹਨੂੰ ਸ਼ਬਦ ਦਾ ਸਰੋਪਾ ਮਿਲਿਆ, ਸ਼ਬਦ ਦਾ ਕਿਤਨੀ ਵੱਡੀ ਗੱਲ ਇਸ ਭਗਤ ਨੂੰ। ਉੱਥੇ ਸਤਿਗੁਰ ਨੇ ਸਿਰਲੇਖ ਲਿਖਵਾਇਆ ਹੈ ਉਸ ਪੰਕਤੀ ਦੇ ਥੱਲੇ, ਸਾਰੰਗ ਮਹੱਲਾ ਪੰਜਵਾਂ ਸੂਰਦਾਸ। ਸ਼ਬਦ ਤੇ ਮਹੱਲੇ ਪੰਜਵੇਂ ਦਾ, ਪਰ ਸੂਰਦਾਸ ਨੂੰ ਭੇਟ ਕੀਤਾ, ਸੂਰਦਾਸ ਨੂੰ ਦੇ ਦਿੱਤਾ। ਸਾਰੰਗ ਮਹੱਲਾ ਪੰਜਵਾਂ ਸੂਰਦਾਸ।
ਉੱਪਰ ਪੰਕਤੀ ਜਿਹੜੀ ਸੀ ਉਹ ਵੀ ਦਰਜ ਕਰਾ ਦਿੱਤੀ। ਇੱਕ, ਛਾੜ ਮਨ ਹਰ ਬੇਮੁਖਨ ਕੋ ਸੰਗ। ਥੱਲੇ ਜਿਹੜੇ ਸਤਿਗੁਰ ਦੇ ਬੋਲ ਨੇ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਹਰ ਕੇ ਸੰਗ ਬਸੇ ਹਰ ਲੋਕ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ। ਇਹ ਹਰੀ ਦੇ ਜਿਹੜੇ ਜਨ ਨੇ ਤੇ ਹਰੀ ਨਾਲ ਹੀ ਜੁੜੇ ਰਹਿੰਦੇ ਨੇ, ਕਿੱਥੇ ਵੀ ਹੋਵਣ ਬਸ ਜੁੜੇ ਨੇ। ਹਰ ਕੇ ਸੰਗ ਬਸੇ ਹਰ ਲੋਕ, ਤਨ ਮਨ ਅਰਪ ਸਰਬਸ ਸਭ ਅਰਪਿਓ, ਆਨੰਦ ਸਹਿਜ ਧੁਨ ਜੋਗ। ਇਹੋ ਜਿਹੀਆਂ ਦੇ ਭਗਤਾਂ ਨੇ ਤਨ ਮਨ ਧਨ ਸਭ ਪ੍ਰਭੂ ਨੂੰ ਅਰਪਣ ਕਰ ਦਿੱਤਾ। ਅੱਠੇ ਪਹਿਰ ਆਨੰਦ ਦੀ ਧੁਨੀ ਵਿੱਚ ਰਹਿੰਦੇ ਨੇ। ਐਸਾ ਕਿਉਂ? ਸਾਹਿਬ ਅੱਗੇ ਲਿਖਦੇ ਨੇ, ਸ਼ਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸਟੀ ਤਨ ਜੋਗ, ਸੂਰਦਾਸ ਮਨ ਪ੍ਰਭ ਹਥ ਲੀਨੋ, ਦੀਨੋ ਇਹੋ ਪਰਲੋਕ। ਇਹ ਬਚਨ ਸਾਰੇ ਗੁਰੂ ਅਰਜਨ ਦੇਵ ਜੀ ਦੇ ਨੇ, ਸੂਰਦਾਸ ਦੇ ਨਹੀਂ। ਸਾਹਿਬ ਕਹਿੰਦੇ ਨੇ, ਸ਼ਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸਟੀ ਤਨ ਜੋਗ। ਸ਼ਿਆਮ ਸੁੰਦਰ ਨੂੰ ਛੱਡ ਕੇ, ਅਕਾਲ ਪੁਰਖ ਨੂੰ ਛੱਡ ਕੇ ਕਿਸੇ ਹੋਰ ਚੀਜ਼ ਦੀ ਇੱਛਾ ਕਰਨੀ ਸੂਰਦਾਸ ਵਾਸਤੇ ਇੰਜ ਹੈ ਜਿਵੇਂ ਕੋਹੜੀ ਦਾ ਖੂਨ ਜੌਂਕ ਪੀਂਦੀ ਹੈ, ਜਿਉਂ ਕੁਸਟੀ ਤਨ ਜੌਂਕ। ਹਿੰਦੁਸਤਾਨ ਵਿੱਚ ਇਲਾਜ ਕੀਤਾ ਜਾਂਦਾ ਕੋਹੜੀ ਦਾ ਜੌਂਕਾਂ ਦੇ ਨਾਲ। ਕੋਹੜ ਹੋ ਜਾਏ ਤੇ ਫਿਰ ਜੌਂਕ ਲਾਉਂਦੇ ਨੇ, ਉਹ ਫਿਰ ਗੰਦਾ ਖੂਨ ਪੀ ਜਾਂਦੀ ਹੈ। ਤੇ ਕੋਹੜੀ ਦਾ ਖੂਨ ਬੜਾ ਮਿੱਠਾ ਹੁੰਦਾ ਹੈ, ਬੜੇ ਸਵਾਦ ਨਾਲ ਪੀਂਦੀ ਹੈ। ਤੇ ਕੋਹੜੀ ਦੇ ਖੂਨ ਦੇ ਵਿੱਚ ਜ਼ਹਿਰ ਹੁੰਦੀ ਹੈ, ਜਦ ਰੱਜ ਕੇ ਪੀ ਲੈਂਦੀ ਹੈ ਤੜਪ ਤੜਪ ਕੇ ਮਰ ਜਾਂਦੀ ਹੈ, ਜੌਂਕ ਮਰ ਜਾਂਦੀ ਹੈ। ਸ਼ਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸਟੀ ਤਨ ਜੌਂਕ। ਸੂਰਦਾਸ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿ ਪ੍ਰਮਾਤਮਾ ਨੂੰ ਛੱਡ ਕੇ ਜਿਹੜੇ ਸੰਸਾਰ ਦੇ ਭੋਗ ਭੋਗਣੇ ਨੇ, ਹੈ ਤੇ ਬੜੇ ਮਿੱਠੇ ਹਨ ਤੇ ਬੜੇ ਸਵਾਦਲੀ, ਪਰ ਕੋਹੜੀ ਦਾ ਖੂਨ ਨੇ, ਜੋ ਪੀਣ ਤੋਂ ਬਾਅਦ ਬੰਦਾ ਤੜਪ ਤੜਪ ਕੇ ਮਰਦਾ, ਅੰਜਾਮ ਠੀਕ ਨਹੀਂ ਹੈ, ਇਹਦੀ ਆਖਰਤ ਠੀਕ ਨਹੀਂ ਹੈ। ਸੂਰਦਾਸ ਮਨ ਪ੍ਰਭ ਹਥ ਲੀਨੋ, ਦੀਨੋ ਇਹੋ ਪਰਲੋਕ। ਸੂਰਦਾਸ ਦੇ ਮਨ ਨੂੰ ਪਰਮਾਤਮਾ ਨੇ ਆਪਣੇ ਹੱਥ 'ਚ ਲੈ ਲਿੱਤਾ ਹੈ ਤੇ ਜਿਹੜੇ ਸੁੱਖ ਭਗਤਾਂ ਨੂੰ ਪਰਲੋਕ ਦੇ ਵਿੱਚ ਮਿਲਦੇ ਨੇ, ਇਸ ਨੂੰ ਇਸੇ ਲੋਕ ਦੇ ਵਿੱਚ ਮਿਲਦੇ ਨੇ, ਇਸ ਦੁਨੀਆ ਦੇ ਵਿੱਚ ਮਿਲਦੇ ਨੇ। ਇਹ ਤੇ ਰਾਜ ਯੋਗੀ ਹੈ। ਕਹਿੰਦੇ ਨੇ ਇਹ ਸ਼ਬਦ ਚੜਾ ਦਿੱਤਾ ਗਿਆ। ਕਬੀਰ ਦਾ ਇੱਕ ਸ਼ਬਦ ਦਰਜ ਕਰਕੇ ਸਾਰੰਗ ਰਾਗ ਦਾ ਭੋਗ ਪੈ ਗਿਆ, ਸਮਾਪਤੀ। ਬਾਕੀ ਦਾ ਕੰਮ ਸਤਿਗੁਰਾਂ ਨੇ ਕੱਲ੍ਹ ਤੇ ਛੱਡਿਆ। ਸਾਰਿਆਂ ਨੂੰ ਹੁਕਮ ਕਰ ਦਿੱਤਾ, ਚਲੋ ਲੰਗਰ ਛਕੀਏ, ਹੁਣ ਜੋ ਮਰਿਆਦਾ ਹੈ ਉਸ ਦੀ ਪੂਰਤੀ ਕਰੀਏ। ਸੰਗਤਾਂ ਉੱਥੇ ਬੈਠੀਆਂ। ਜੋ ਸਾਰੇ ਉੱਠੇ, ਸਤਿਗੁਰੂ ਦੇਵ ਜੀ ਉੱਠੇ, ਕੁਝ ਖੜਾਕ ਹੋਇਆ ਤੇ ਸੂਰਦਾਸ ਦੀ ਸਮਾਧੀ ਉਥਾਨ ਹੋ ਗਈ। ਫਿਰ ਕਹਿੰਦਾ, ਪਾਤਸ਼ਾਹ ਆਪ ਚਲੇ ਹੋ, ਮੇਰਾ ਸ਼ਬਦ ਸੁਣੋ। ਸਤਿਗੁਰੂ ਕਹਿਣ ਲੱਗੇ, ਤੇਰਾ ਸ਼ਬਦ ਦਰਜ ਕਰ ਦਿੱਤਾ, ਤੇਰੀ ਇੱਕ ਪੰਕਤੀ ਦਰਜ ਕਰ ਦਿੱਤੀ ਗਈ। ਇਸ ਮਹਿਫਿਲ ਵਿੱਚ ਭਾਈ ਬੰਨੋ ਜੀ ਬੈਠੇ ਸਨ।
ਤੋ ਸੂਰਦਾਸ ਕਹਿੰਦਾ, ਠੀਕ ਹੈ, ਮੈਨੂੰ ਥਾਂ ਮਿਲ ਗਈ ਉਸ ਜਹਾਜ਼ ਦੇ ਵਿੱਚ ਜਿਹੜਾ ਤੁਸੀਂ ਬਣਾਉਣ ਲੱਗੇ ਸੀ। ਪਾਤਸ਼ਾਹ, ਮੇਰੀ ਮਿਹਨਤ ਸਫਲ ਹੋ ਗਈ ਔਰ ਮੈਨੂੰ ਪਤਾ ਚੱਲਿਆ ਇਹ ਘਰ ਵਿਤਕਰਿਆਂ ਤੋਂ ਪਰੇ ਦਾ ਘਰ ਹੈ, ਦੁਬਿਧਾ ਤੋਂ ਪਰੇ ਦਾ ਘਰ ਹੈ। ਅੱਛਾ ਪਾਤਸ਼ਾਹ, ਥਾਂ ਤੁਸੀਂ ਦੇ ਦਿੱਤੀ, ਬਖਸ਼ਿਸ਼ ਕਰ ਦਿੱਤੀ। ਬੜੀ ਲੰਬੀ ਚੌੜੀ ਕਥਾ ਜੋ ਗੋਸ਼ਟੀ ਚੱਲਦੀ ਹੈ, ਭਾਈ ਸੰਤੋਖ ਸਿੰਘ ਜੀ ਨੇ ਲਿਖੀ ਹੈ। ਮਹਾਰਾਜ, ਹੁਣ ਮੇਰਾ ਸਿਰਫ ਇਹ ਸ਼ਬਦ ਸਰਵਣ ਕਰ ਲਓ ਜਿਹੜਾ ਆਇਆ ਹੈ। ਪੰਕਤੀ ਤੇ ਕੋਈ ਦਰਜ ਹੈ, ਹੋਰ ਨਹੀਂ ਦਰਜ ਕੀਤੀ ਸਤਿਗੁਰਾਂ ਨੇ, ਕਿਉਂਕਿ ਸਾਰੰਗ ਰਾਗ ਦੀ ਸਮਾਪਤੀ ਹੋ ਗਈ ਸੀ। ਉੱਥੇ ਭਾਈ ਬੰਨੋ ਜੀ ਬੈਠੇ ਸਨ, ਉਹਨਾਂ ਨੇ ਸੂਰਦਾਸ ਦਾ ਸਾਰਾ ਸ਼ਬਦ ਨੋਟ ਕਰ ਲਿਆ ਬੈਠੇ ਬੈਠੇ, ਜਦੋਂ ਉਚਾਰਨ ਕਰੀ ਗਏ। ਸ਼ਬਦ ਇਸ ਤਰ੍ਹਾਂ ਅੱਜਕੱਲ੍ਹ ਭਾਈ ਬੰਨੋ ਜੀ ਦੀ ਬੀੜੇ ਚੋਂ ਲਿਖਿਆ ਹੋਇਆ। ਛਾੜ ਮਨ ਹਰ ਬੇਮੁਖਨ ਕੋ ਸੰਗ, ਕਹਾਂ ਪੀਏ ਪੈ ਪਾਨ ਪਿਆਏ, ਬਿਖ ਨਹੀਂ ਤਜਤ ਭੁਯੰਗ। ਖਰ ਕੋ ਕਹਾਂ ਅਰਗਜਾ ਲੇਪਨ, ਮਰਕਟ ਭੂਖਨ ਅੰਗ। ਸੂਰਦਾਸ ਪ੍ਰਭਕਾਰੀ ਕਮਰੀਆ, ਚੜਤ ਨ ਦੂਸਰ ਰੰਗ। ਬੇਮੁਖ ਦੀ ਸੰਗਤ ਨਾ ਕਰੀ, ਸੂਰਦਾਸ ਕਹਿੰਦੇ, ਛਾੜ ਮਨ ਹਰ ਬੇਮੁਖਨ ਕੋ ਸੰਗ, ਕਹਾਂ ਪੀਏ ਪੈ ਪਾਨ ਪਿਆਏ, ਬਿਖ ਨਹੀਂ ਤਜਤ ਭੁਯੰਗ। ਸੱਪ ਨੂੰ ਕਿਤਨਾ ਵੀ ਦੁੱਧ ਪਿਲਾਓ, ਦੁੱਧ ਤੇ ਜ਼ਹਿਰ ਹੀ ਬਣੇਗਾ। ਖਰ ਕੋ ਕਹਾਂ ਅਰਗਜਾ ਲੇਪਨ, ਮਰਕਟ ਭੂਖਨ ਅੰਗ। ਬੰਦਰ ਦੇ ਗਲ ਵਿੱਚ ਮੋਤੀਆਂ ਦੀ ਮਾਲਾ ਪਹਿਨਾ ਦਿਓ, ਤੋੜ ਤੋੜ ਕੇ ਪਰੇ ਸੁੱਟ ਦੇਗਾ। ਖੋਤੇ ਤੇ ਚੰਦਨ ਦਾ ਲੇਪ ਕਰ ਦੋ, ਮਿੱਟੀ 'ਚ ਲੇਪੇਗਾ। ਸੂਰਦਾਸ ਪ੍ਰਭਕਾਰੀ ਕਮਰੀਆ, ਚੜਤ ਨਾ ਦੂਸਰ ਰੰਗ। ਕਾਲੇ ਕੰਬਲ ਤੇ ਦੂਸਰਾ ਰੰਗ ਨਹੀਂ ਚੜਦਾ, ਮਨਮੁਖ ਦੇ ਉੱਤੇ ਗੁਰਮੁਖਤਾਈ ਦਾ ਰੰਗ ਨਹੀਂ ਚੜਦਾ। ਛਾੜ ਮਨ ਹਰ ਬੇਮੁਖਨ ਕੋ ਸੰਗ। ਇੰਨਾ ਇਹ ਸ਼ਬਦ ਇਸਨੇ ਸਾਰੰਗ ਰਾਗ ਵਿੱਚ ਗਾ ਕੇ ਸਰਵਣ ਕਰਾਇਆ। ਸੰਗਤਾਂ ਸੁਣ ਕੇ ਬਿਸਮਾਦ ਵਿੱਚ ਗਈਆਂ। ਸਤਿਗੁਰ ਨੇ ਆਪਣੀ ਤਰਫੋਂ ਇਹ ਸਰੋਪਾ ਦਿੱਤਾ। ਸਾਰੰਗ ਰਾਗ ਦੀ ਸਮਾਪਤੀ ਹੋਈ। ਸੂਰਦਾਸ ਨੇ ਉੱਥੇ ਬਾਕੀ ਦੇ ਦਿਨ ਜਿਸ ਮਸਤੀ ਵਿੱਚ ਕੱਟੇ ਨੇ, ਉਹ ਵੀ ਭਾਈ ਸੰਤੋਖ ਸਿੰਘ ਜੀ ਨੇ ਬੜੇ ਸੁੰਦਰ ਢੰਗ ਦੇ ਨਾਲ ਜੋ ਲਿਖੇ ਨੇ। ਕਬੀਰ ਦੇ ਬਚਨਾਂ ਦੇ ਨਾਲ ਗੁਰੂ ਅਰਜਨ ਦੇਵ ਜੀ ਦੇ ਬੋਲ ਨੇ, ਫਰੀਦ ਦੇ ਬੋਲਾਂ ਦੇ ਨਾਲ ਗੁਰੂ ਨਾਨਕ ਤੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਬੋਲ ਨੇ। ਔਰ ਅਨੇਕਾਂ ਥਾਵਾਂ ਤੇ ਸ਼ੈਲੀ ਸ਼ਬਦਾਵਲੀ ਇੱਕੋ ਹੈ, ਔਰ ਅਨੇਕਾਂ ਥਾਂ ਤੇ ਐਸਾ ਹੈ ਕਿ ਕਿਸੇ ਪੰਕਤੀਆਂ ਦੀ ਪੂਰਤੀ ਵੀ ਮੇਰੇ ਪਾਤਸ਼ਾਹ ਨੇ ਕਰ ਦਿੱਤੀ ਹੈ। ਰਸਮੀ ਤੌਰ ਤੇ ਗੱਦੀ ਦਸਵੇਂ ਪਾਤਸ਼ਾਹ ਨੇ ਕਿਉਂ ਦਿੱਤੀ? ਕਿਉਂਕਿ 10 ਜਾਮੇ ਤਿਆਰ ਕਰਦੇ ਰਹੇ ਮਨੁੱਖ ਨੂੰ, ਸ਼ਬਦ ਨਾਲ ਜੁੜੋ। ਗੁਰੂ ਸ਼ਬਦ ਹੈ, ਅਕਾਲ ਪੁਰਖ ਸ਼ਬਦ ਹੈ, ਪਰਮਾਤਮਾ ਸ਼ਬਦ ਹੈ, ਉਹ ਵਿਅਕਤੀ ਨਹੀਂ, ਉਹ ਸ਼ਬਦ ਹੈ, ਉਹ ਅਨਾਹਦ ਧੁਨ ਹੈ। ਅਨਾਹਦ ਧੁਨ ਤੱਕ ਪਹੁੰਚੋ। ਸ਼ਬਦ।